ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਪੰਜਾਬ ਨੂੰ ਦਿੱਤੇ ਰਾਹਤ ਪੈਕੇਜ ਦੀ। 1600 ਕਰੋੜ ਰੁਪਏ ਦੀ ਅਨਾਉਂਸਮੈਂਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਲਈ ਕਰਕੇ ਗਏ, ਪਰ ਇਹ ਅਨਾਉਂਸਮੈਂਟ ਜਦੋਂ ਹੋਈ ਉਸ ਤੋਂ ਬਾਅਦ ਜਿੱਥੇ ਪੰਜਾਬ ਦੇ ਲੋਕਾਂ ਨੇ ਸੁੱਖ ਦਾ ਸਾਹ ਲੈਣਾ ਸੀ, ਤਾਂ ਉੱਥੇ ਹੀ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਸਿਆਸੀ ਲੋਕਾਂ ਦੇ ਲਈ ਜਿਹੜੀ ਚਿੰਤਾ ਹੈ ਉਹ ਹੋਰ ਜ਼ਿਆਦਾ ਵੱਧ ਗਈ, ਪੰਜਾਬ ਦੀ ਸਰਕਾਰ ਲਈ ਚਿੰਤਾ ਹੋਰ ਵੱਧ ਗਈ, ਕਿਉਂਕਿ 1600 ਕਰੋੜ ਰੁਪਏ ਦੀ ਮਹਿਜ਼ ਜਿਹੜੀ ਇੱਕ ਅਮਾਉਂਟ ਹੈ, ਜਿਹੜਾ ਇੱਕ ਪੈਸਾ ਹੈ, ਉਹ ਪੰਜਾਬ ਦੇ ਲਈ ਐਲਾਨਿਆ ਗਿਆ, ਜੋ ਕਿ ਬਹੁਤ ਘੱਟ ਹੈ, ਜਦੋਂ ਕਿ ਇਸ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਜੋ ਨੁਕਸਾਨ ਹੋਇਆ ਹੈ ਉਹ ਹਜ਼ਾਰਾਂ ਕਰੋੜਾਂ ਦੇ ਵਿੱਚ ਹੋਇਆ ਹੈ। ਲਗਭਗ 50,000 ਕਰੋੜ ਰੁਪਏ ਦਾ ਨੁਕਸਾਨ ਦਾ ਅਨੁਮਾਨ ਹੈ ਜਿਹੜਾ ਉਹ ਲਗਾਇਆ ਜਾ ਰਿਹਾ, ਜਿਸ ਤੋਂ ਬਾਅਦ 1600 ਕਰੋੜ ਰੁਪਇਆ ਸਿਰਫ ਦੇਣਾ ਉਹ ਇੱਕ ਭਰਪਾਈ ਲੱਗ ਰਹੀ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਇਹ ਸਾਬਿਤ ਕਰਨਾ ਚਾਹੁੰਦੇ ਨੇ, ਕਿ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਮੈਂ ਪੰਜਾਬ ਗਿਆ ਸੀ, ਮੈਨੂੰ ਪੰਜਾਬ ਦੀ ਫਿਕਰ ਹੈ। ਪਰ ਪੰਜਾਬ ਦੀ ਅਸਲ ਫਿਕਰ ਕਿੰਨੀ ਹੈ ਇਹ ਅਸੀਂ ਦੇਖ ਚੁੱਕੇ ਹਾਂ। ਸੋ ਅਜਿਹੇ ਦੇ ਵਿੱਚ ਉਹਨਾਂ ਦੇ ਇਸ ਐਲਾਨਨਾਮੇ ਤੋਂ ਬਾਅਦ ਵੱਖ-ਵੱਖ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੇ ਪ੍ਰਤੀਕਰਮ ਆਉਣੇ ਸ਼ੁਰੂ ਹੋਏ। ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਸਿੱਧਾ ਇਹ ਕਿਹਾ ਗਿਆ ਕਿ ਜੋ ਪੰਜਾਬ ਹੈ ਉਹ ਦੇਸ਼ ਦੇ ਨਾਲ ਖੜਨ ਵਾਲੀ ਸਟੇਟ ਹੈ। ਦੇਸ਼ ਦੇ ਨਾਲ ਖੜਨ ਵਾਲੀ ਇਸ ਸਟੇਟ ਨੂੰ ਜਿਸ ਤਰ੍ਹਾਂ ਦਾ ਐਲਾਨ ਕਰਕੇ ਪੈਸਾ ਦਿੱਤਾ ਗਿਆ ਉਹ ਇੱਕ ਮਜ਼ਾਕ ਜਾਪ ਰਿਹਾ ਹੈ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਉਹ ਉਦਾਸ ਹੋਏ ਨੇ। ਹੋਰ ਕੀ ਕੁਝ ਕਹਿਣਾ ਇਸ ਮੌਕੇ ਖੁੱਡੀਆਂ ਹੋਣਾ ਦਾ, ਆਓ ਸੁਣਦੇ ਹਾਂ।
ਮੇਰੀ ਤਾਂ ਬੇਨਤੀ ਸੁਣੋ, ਕਿੱਥੇ 20,000 ਕਰੋੜ, ਕਿੱਥੇ 1600 ਕਰੋੜ, ਹੁਣ ਉਹਦੇ ਸੈਟੀਸਫਾਈਡ ਕਿਸ ਤਰ੍ਹਾਂ ਗਿਣਿਆ ਜਾ ਸਕਦਾ? ਇੰਨਾ ਵਧੀਆ ਸਟੇਟ ਜਿਹੜਾ ਹਮੇਸ਼ਾ ਦੇਸ਼ ਨਾਲ ਖੜਾ, ਉਹਦੇ ਨਾਲ ਇਹ ਮਜ਼ਾਕ ਨਹੀਂ ਕਰਨਾ ਚਾਹੀਦਾ, ਉਹਨੂੰ ਬਚਾਉਣਾ ਚਾਹੀਦਾ। ਅਸੀਂ ਜਿੱਥੇ ਖੜੇ ਆ ਇਹ ਬਾਰਡਰ ਏਰੀਆ ਤੇ ਪੰਜੇ ਜ਼ਿਲ੍ਹੇ ਜਿਹੜੇ ਬਾਰਡਰ ਦੇ ਪ੍ਰਭਾਵਿਤ ਹੋਏ ਆ, ਜਿਹਦੇ ਤੇ ਨਾਲ ਨੈਸ਼ਨਲ ਸਿਕਿਉਰਿਟੀ ਦਾ ਵੀ ਹੈ, ਬਹੁਤ ਔਖੀਆਂ ਗੱਲਾਂ। ਇਸ ਲਈ ਪ੍ਰਧਾਨ ਮੰਤਰੀ ਜੀ ਨੂੰ ਔਰ ਦੇਸ਼ ਦੀ ਸਰਕਾਰ ਨੂੰ ਪੰਜਾਬ ਨੂੰ ਆਪਣਾ ਇੱਕ ਸੂਬਾ ਸਮਝਣਾ ਚਾਹੀਦਾ ਕਿ ਇਹਦੀ ਸੁਰੱਖਿਆ ਕਰਨੀ, ਇਹਨੂੰ ਬਚਾਉਣਾ। ਜੇ ਇੱਥੋਂ ਦੇ ਲੋਕ ਸੌਖੇ ਹੋਣਗੇ ਤਾਂ ਅਸੀਂ ਇਸ ਦੇਸ਼ ਲਈ ਅਨਾਜ ਪੈਦਾ ਕਰਕੇ ਦਿੰਦੇ।
ਉਹਦਾ ਦੂਜੇ ਪਾਸੇ ਗੱਲ ਕਰੀਏ ਤਾਂ ਮੰਤਰੀ ਹਰਭਜਨ ਸਿੰਘ ਨੇ ਜੋ ਉਹਨਾਂ ਨੇ ਵੀ ਇਸ ਗੱਲ ਤੇ ਗੱਲਬਾਤ ਕਰਦਿਆਂ ਕਿਹਾ ਕਿ ਜਦੋਂ ਪ੍ਰਧਾਨ ਮੰਤਰੀ ਉਹਨਾਂ ਨੇ ਐਲਾਨ ਕੀਤਾ ਤਾਂ ਈਟੀਓ ਹਰਭਜਨ ਸਿੰਘ ਦਾ ਕਹਿਣਾ ਹੈ ਕਿ ਉਹ ਉੱਠ ਕੇ ਖੜੇ ਹੋਏ ਤੇ ਉਹਨਾਂ ਨੇ ਸਿੱਧਾ ਸਵਾਲ ਪ੍ਰਧਾਨ ਮੰਤਰੀ ਨੂੰ ਕੀਤਾ ਕਿ ਉਹ 1600 ਕਰੋੜ ਨੂੰ 60,000 ਕਰੋੜ ਦੇ ਵਿੱਚ ਬਦਲ ਸਕਦੇ ਨੇ, ਪਰ ਪ੍ਰਧਾਨ ਮੰਤਰੀ ਅੱਗੋਂ ਕਹਿੰਦੇ ਨੇ ਕਿ ਸ਼ਾਇਦ ਮੈਂ ਹਿੰਦੀ ਦੇ ਵਿੱਚ ਐਲਾਨ ਕੀਤਾ, ਇਸ ਲਈ ਤੁਹਾਨੂੰ ਸਮਝ ਨਹੀਂ ਆਇਆ, ਜਿਸ ਤੋਂ ਬਾਅਦ ਕਾਫੀ ਤਲਖੀ ਭਰੇ ਲਹਿਜ਼ੇ ਦੇ ਵਿੱਚ ਜੋ ਹਰਭਜਨ ਸਿੰਘ ਨੇ ਉਹ ਵੀ ਨਜ਼ਰ ਆਏ।
आज 1600, आज मोदी जी आए, पहले तो चाहे महीने बाद उनको याद आई पंजाब की, हम उनका धन्यवाद करते हैं कि वो पंजाब आए, लेकिन पंजाब का अपमान कर कर चले गए, वो बहुत दुख की बात है। मैंने उनको बोला, सारा बताने के बाद CS chief secretary साहब ने जब पूरा डिटेल बताई कि हज़ारों करोड़ का नुकसान हो गया, पंजाब की रोडें टूट गई, पंजाब के लोगों की ज़मीनें टूट गई, पंजाब के लोगों के घर टूट गए, सारा सुनने के बाद तो कह रहे मैं 1600 करोड़ दे के जा रहा हूँ। तो 1600 करोड़ एक पंजाब का अपमान करने के बराबर है। तो मैंने फिर खड़ा होकर बोला, मैं कहा सर एक बेनती करना चाहता हूँ। कहते बोलिए। मैं कहा सर 1600 करोड़ रुपया कम है, आप हमारा 60,000 करोड़ रुपये दे के जाइए, उसमें से कुछ दे के जाइए, लेकिन 1600 करोड़ जो आप दे के जा रहे हो बहुत कम है। कहते आपको हिंदी में समझा, बोला सुना आपने, ने बोला आपको सुना नहीं है क्या? तो ये तो एक अपमान करने वाली बात थी। 1600 करोड़ क्या होगा, हजारों करोड़ का नुकसान हो तो वहाँ 1600 करोड़, तो ये पंजाब का अपमान करके गए हैं मोदी जी, पंजाब की हेल्प नहीं करके गए।
ਉਧਰ ਇਸ ਤੋਂ ਬਾਅਦ ਸੁਖਬੀਰ ਬਾਦਲ, ਜੋ ਕਿ ਕੱਲ ਦੇਰ ਸ਼ਾਮ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਪੀੜਤ ਲੋਕਾਂ ਨੂੰ ਮਿਲ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਇਸ ਮੌਕੇ ਜ਼ਿਕਰ ਕੀਤਾ ਗਿਆ ਕਿ ਆਖਿਰਕਾਰ ਜਿਹੜਾ 1600 ਕਰੋੜ ਰੁਪਏ ਹੈ ਉਹ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਹੈ ਤੇ ਨਾਲ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਵੀ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਇਹ ਐਲਾਨ ਕਰਕੇ ਗਏ ਨੇ ਕਿ 12,000 ਕਰੋੜ ਰੁਪਏ ਨੇ ਜਿਹੜੇ ਉਹ ਇਸ ਦੇ ਲਈ ਪਹਿਲਾਂ ਹੀ ਪੰਜਾਬ ਸਰਕਾਰ ਦੇ ਕੋਲ ਪਏ ਨੇ, ਜਿਸ ਦੀ ਵਰਤੋਂ ਨਹੀਂ ਕੀਤੀ ਗਈ। ਹੁਣ ਸੁਖਬੀਰ ਬਾਦਲ ਇਹ ਚਾਹ ਰਹੇ ਨੇ ਕਿ ਇਸ 12,000, ਮਾਫ ਕਰਨਾ, 12,000 ਕਰੋੜ ਰੁਪਏ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹੋਵੇ ਕਿ ਆਖਿਰਕਾਰ ਪੰਜਾਬ ਸਰਕਾਰ ਨੇ ਇਹ ਵਰਤੋਂ ਵਿੱਚ ਕਿਉਂ ਨਹੀਂ ਲਿਆਂਦਾ, ਤੇ ਇਸ ਦੇ ਨਾਲ ਹੀ ਸੁਖਬੀਰ ਬਾਦਲ ਕਈ ਵਾਅਦੇ ਵੀ ਕਰ ਗਏ।
ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ 1600 ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ 20,000 ਕਰੋੜ ਚਾਹੀਦਾ ਸੀ।
ਹੂੰ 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 ਜੀ ਜੀ ਜੀ
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ 12,000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ ਹੂੰ
ਇਹੋ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ।
ਜੀ ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? 12,000 ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ।
ਹਾਂ, ਵਿਆਹਾਂ 'ਚ
ਨਹੀਂ ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦੇ।
ਹਾਂ
ਆ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹਾਂ,
ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ,
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹਾਂ
ਬਾਦਲ ਸਾਹਿਬ, ਤੁਹਾਡੀ ਸਰਕਾਰ
ਜੀ, ਜਿਹੜੇ
ਹਾਂਜੀ, ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਜੀ, ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ। ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ ਅਸੀਂ ਫਿਰ ਤੋਂ ਕਰਾਂਗੇ।
ਜੀ, ਇਹਨਾਂ ਰੇਤਾ ਚੱਕ 2 ਮਹੀਨੇ 2 ਮਹੀਨੇ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੀ 2 ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ 20-20 ਹਜ਼ਾਰ।
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ।
ਸੋ ਉਧਰ ਦੂਜੇ ਪਾਸੇ ਕਾਂਗਰਸ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜਿਹੜੇ ਉਹ ਵੀ ਸਿੱਧੇ ਸਵਾਲ ਕਰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ 11 ਸਾਲ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਜਿਹੜੇ ਉਹ ਪੰਜਾਬ ਆਏ ਸੀ ਤੇ 11 ਸਾਲ ਬਾਅਦ ਉਹਨਾਂ ਨੂੰ ਉਮੀਦ ਜਾਗੀ ਸੀ ਕਿ ਸ਼ਾਇਦ ਇਸ ਵਾਰ ਪ੍ਰਧਾਨ ਮੰਤਰੀ ਪੰਜਾਬੀਆਂ ਨੂੰ ਖੁਸ਼ ਕਰਕੇ ਜਾਣਗੇ, ਪਰ ਪ੍ਰਧਾਨ ਮੰਤਰੀ ਪੰਜਾਬੀਆਂ ਨੂੰ ਖੁਸ਼ ਨਹੀਂ ਕਰ ਪਾਏ। ਉਲਟਾ ਪੰਜਾਬੀ ਉਹਨਾਂ ਦੀ ਇਸ ਫੇਰੀ ਤੋਂ ਵੀ ਨਿਰਾਸ਼ ਹੀ ਹੋਏ ਨੇ। ਉਹਨਾਂ ਨੇ ਇਸ ਮੌਕੇ ਰਾਜੀਵ ਗਾਂਧੀ ਹੁਣਾਂ ਦਾ ਵੀ ਜ਼ਿਕਰ ਕੀਤਾ ਹੈ ਕਿ ਕਿਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਹਾਲਾਤ ਬਣੇ ਸਨ ਤਾਂ ਕਿਸ ਤਰ੍ਹਾਂ ਰਾਜੀਵ ਗਾਂਧੀ ਹੁਣਾਂ ਦੇ ਵੱਲੋਂ 1 ਅਰਬ ਦੀ ਜਿਹੜੀ ਮਦਦ ਹੈ ਉਹ ਪੰਜਾਬ ਦੀ ਕੀਤੀ ਗਈ ਸੀ। ਇਸ ਤੋਂ ਇਲਾਵਾ ਕਾਫੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦਿਆਂ ਰਾਜਾ ਵੜਿੰਗ ਨੇ ਜਿਹੜੇ ਉਹ ਭੜਕਦੇ ਨਜ਼ਰ ਆਏ ਨੇ ਕੇਂਦਰ ਸਰਕਾਰ ਦੇ ਉੱਪਰ।
अब 1600 करोड़ रुपया किस किस चीज के लिए दिया है प्रधानमंत्री जी ने, उससे क्या क्या होगा ये भगवान जाने। हमें ये उम्मीद नहीं थी कि 11 साल बाद 2023 में हम चीख रहे थे पार्लियामेंट में कि हमें भी फाइनेंशियल असिस्टेंस प्रोवाइड कराइए जहां जहां पर हमारे पानी आया है, फ्लड्स आए हैं, लेकिन हमें नहीं दिया। हिमाचल को उसमें रखा और प्रदेशों को उसमें रखा। हमें लगा था 11 साल बाद आएंगे, क्योंकि आज देश के पूर्व प्रधानमंत्री राजीव गांधी की एक अखबार की पुरानी फ्रंट पेज की चल रही थी 1988 में, 1 अरब राजीव गांधी ने 88 में जो फ्लड आया था इससे कम आया था, तो उसके लिए दिया गया था 1200 करोड़ रुपया। जब अकाली दल की गवर्नमेंट थी, सुनील कुमार जाखड़ हमारे ऑपोजिशन के लीडर थे, तो मनमोहन सिंह जी ने थोड़ा सा फ्लड आया था टुवर्ड्स अबोहर मुक्तसर, तो 1200 करोड़ रुपए का मदद किया गया था। और आज मैंने वो कोई पढ़ के चिट्ठी पढ़ा रहा था कि हमने किसान निधि योजना के तहत हम एडवांस पेमेंट दे देंगे। दैट किसान निधि योजना इज 6000 रुपए पर एकड़ पर ईयर। अब हमारा ही पैसा आप हमें एडवांस दे दोगे, ये तो हमारी कोई मदद नहीं हुई। 23 लाख लोगों के खाते थे किसान निधि योजना में। जब से हमने वहां धरना लगाया तो केवल आज 8 लाख रह गए हैं। उनको कह दिया गया कि इसलिए काट दिए गए कि भाई आपने पेपर्स प्रोवाइड नहीं करे। आपने एक बार हमें 23 लाख को 6-6 हजार रुपया दिया, अब कह रहे हैं कि आपके पेपर्स पूरे नहीं है इसलिए वो काट दिया क्योंकि हमने धरना लगा दिया। मेरे को लगता था कि प्रधानमंत्री आज पंजाबियों को दिल जीत लेंगे, ऐसा लगता था, ऐसा कुछ, क्योंकि ना तो हमें कोई बड़ी इंडस्ट्री मिली, ना हमें 11 साल में कोई पैकेज मिला, ना कोई हमें बड़ी रेल लाइन, कोई नई चीज मिली। उल्टा क्या हुआ, ये डैमेज होने का कारण भी ये रहा नेहा, ये जो नेशनल हाईवेज बने ना, भारत माला हुई और कॉरिडोर करतारपुर साहब बना, हालांकि हमारे गुरु का घर है, मैं वहां जाके आया हूं, उसके नीचे से ड्रेनेज नहीं बना है। एक नेचुरल लैंडस्लाइड होता है, अब नेचुरल लैंडस्लाइड से पानी आगे आगे निकलता जाता है, वो आगे जाके एक सड़क ने ऐसे करके रोक लगा ली है। तो वो वहां के किसानों ने बताया, जब हम कॉरिडोर पे गए, कहते हमारा नुकसान नहीं होना था अगर ये सड़क नहीं होती, क्योंकि उसके नीचे उन्होंने बनाया नहीं। तो ये तो आप लोगों ने दिया है हमें, आप लोगों के कारण ये सब कुछ हुआ है। दोनों सरकारें। Who manage Pong Dam? Government of India. Who manage Bhakra Beas manage? उसमें भी 60% और 40 हमें। आप केंद्र ने अब तो अपने बंदे लगाए हुए हैं, आपका चेयरमैन लगाया हुआ है बीबीएम में, क्यों नहीं उसने समय से अलार्म किया? क्यों नहीं उसने पहले पानी छोड़ा? जब लोगों को पानी उल्टा धीरे धीरे, किसी को नहीं बताया गया। जैसे ऐसे होता था, जब कभी भी वहां खोलते थे गेट्स तो पहले बताया जाता था कि भाई हम खोल रहे हैं, जस्ट बी अवेयर। रात को पानी छोड़ दिया गया। Who is responsible? कोई अच्छा आदमी हो तो क्रिमिनल केस दर्ज होना चाहिए उन लोगों के ऊपर जिन्होंने ये किया है। Ravi, who manage Ravi? Punjab government. तो भैया सोए हुए हो क्या? मार दिया आपने। कौन आपकी झूठी बातें सुने? कभी इधर आम आदमी पार्टी घूम रही है, आज मोदी साहब भी देंगे। शिवराज चौहान जी आए, उन्होंने कहा just because of the mining it's happening. Mining के कारण हुआ है, मान लेता हूं, सही हो आप। ग्लोबल वार्मिंग, आप इतने इतने खड्डे जब लगाओगे, 50 फीट खोद दोगे, तो माइनिंग की वजह से हमारे जो बांध वांध थे वो ढह गए। लेकिन माइनिंग की परमिशन किसने दी? एनवायरमेंट क्लियरेंस कौन देता है? अगर आपने नहीं दी तो कार्रवाई करो सरकार के ऊपर। कांग्रेसियों के लिए तमाम सी एजेंसियां हैं आपके पास, तो आप कार्रवाई करो। अगर उन्होंने परमिशन ली है तो आपकी गलती है।
ਸੋ ਤੁਸੀਂ ਸੁਣਿਆ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਪ੍ਰਤੀਕਰਮ ਨੇ ਜਿਹੜੇ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੇ ਇਸ ਐਲਾਨਨਾਮੇ ਤੋਂ ਬਾਅਦ ਆ ਰਹੇ ਨੇ। ਹਾਲਾਂਕਿ ਪਹਿਲਾਂ ਸਵਾਲ ਇਹ ਚੁੱਕੇ ਜਾ ਰਹੇ ਸਨ ਕਿ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੇ ਵੱਲੋਂ ਕੋਈ ਟਵੀਟ ਹੈ ਜਿਹੜਾ ਹੁਣ ਤੱਕ ਪੰਜਾਬ ਦੇ ਲਈ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਫੇਰੀ ਹੈ ਜਿਹੜੀ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਸਨ। ਪਰ ਲੰਬੇ ਸਮੇਂ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਜਿਹੜੇ ਜਦੋਂ ਕਿ ਹੜ੍ਹਾਂ ਦਾ ਪਾਣੀ ਉਤਰਨਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਪੰਜਾਬ ਆਉਂਦੇ ਨੇ ਤੇ ਇੱਕ ਛੋਟਾ ਜਿਹਾ ਐਲਾਨ ਕਰਕੇ ਜਾਂਦੇ ਨੇ, ਜਿਸ ਤੋਂ ਬਾਅਦ ਸਿਰਫ ਪੰਜਾਬ ਦੇ ਸਿਆਸੀ ਲੋਕ ਹੀ ਨਹੀਂ ਬਲਕਿ ਪੰਜਾਬ ਦੇ ਜੋ ਰਹਿਣ ਵਾਲੇ ਨੇ, ਪੰਜਾਬ ਦੇ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ ਹੈ, ਉਹ ਇਸ ਮੌਕੇ ਕਾਫੀ ਚਿੰਤਾ ਦੇ ਵਿੱਚ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 71 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤਾਂ ਅਜਿਹੇ ਦੇ ਵਿੱਚ 1600 ਕਰੋੜ ਰੁਪਇਆ ਕਿੰਨਾ ਕਿੰਨਾ ਥਾਵਾਂ ਤੇ ਕਿੰਨੀ ਕਿੰਨੀ ਅਮਾਉਂਟ 'ਚ ਵੰਡਿਆ ਜਾਏਗਾ, ਇਹ ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਨੁਕਸਾਨ ਵੱਡਾ ਹੈ, ਨੁਕਸਾਨ ਫਸਲਾਂ ਦਾ ਹੈ, ਨੁਕਸਾਨ ਪਸ਼ੂਆਂ ਦਾ ਹੈ, ਨੁਕਸਾਨ ਘਰਾਂ ਦਾ ਹੈ। ਆਖਿਰਕਾਰ ਇਹ 1600 ਕਰੋੜ ਰੁਪਏ ਕਿੱਥੇ ਕਿੱਥੇ ਪੂਰਾ ਕੀਤਾ ਜਾਵੇਗਾ, ਇਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।